ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੱਖੋਕੇ ਟਾਹਲੀ ਸਾਹਿਬ। ਹੜ੍ਹ ਦੀ ਮਾਰ ਦੇ ਵਿੱਚ ਇਹ ਜਿਹੜਾ ਪੱਖੋਕੇ ਟਾਹਲੀ ਸਾਹਿਬ ਪਿੰਡ ਆ, ਇਹ ਜ਼ਿਆਦਾ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਆ। ਸੋ ਇਸ ਪਿੰਡ ਦੇ ਵਿੱਚ 14-15 ਫੁੱਟ ਜਿਹੜਾ ਪਾਣੀ ਰਿਹਾ ਸੀ ਇਸ ਪਿੰਡ ਦੇ ਵਿੱਚ ਮੌਜੂਦ। ਤੁਸੀਂ ਵੀਡੀਓ ਦੇ ਵਿੱਚ ਕਾਫੀ ਇਸ ਪਿੰਡ ਦੀ ਜਿਹੜੀ ਹੈ ਕੰਡੀਸ਼ਨ ਦੇਖੀ ਹੋਊਗੀ। ਸਾਡੇ ਪਿੰਡ ਦੇ ਕੁਝ ਲੋਕ ਨੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਬਾਬਾ ਜੀ?
ਇਹ ਪਿੰਡ ਪੱਖੋਕੇ ਟਾਹਲੀ ਸਾਹਿਬ, ਡੇਰਾ ਬਾਬਾ ਨਾਨਕ।
ਜਦੋਂ ਪਹਿਲੀ ਜਦੋਂ ਆਇਆ ਸੀ ਹੜ੍ਹ, ਮਤਲਬ ਟੁੱਟਾ ਸੀ, ਕਿੰਨੇ ਵਜੇ ਟੁੱਟਾ ਸੀ ਇੱਥੇ?
1:30 ਵਜੇ ਤੋਂ 1:45 ਵਜੇ ਧੂਸੀ ਟੁੱਟੀ ਸੀ ਜੇ, ਤੇ ਜਾਣੀ ਕਿ 2, 2:15 ਵਜੇ ਪਾਣੀ ਜਿਹੜਾ ਪੂਰਾ 10-10, 12-12 ਫੁੱਟ ਚੜ੍ਹ ਚੁੱਕਾ ਸੀ।
ਮਤਲਬ ਪਹਿਲੇ ਦਿਨ ਹੀ ਇੰਨਾ ਪਾਣੀ ਚੜ੍ਹ ਗਿਆ?
ਹਾਂਜੀ, ਪਹਿਲੇ ਦਿਨ ਹੀ ਪਾਣੀ ਇੰਨਾ ਚੜ੍ਹ ਗਿਆ। ਹਾਂਜੀ, ਯਕਦਮ 5-7 ਮਿੰਟਾਂ 'ਚ ਹੀ ਪਾਣੀ, ਕੋਈ ਸਮਾਨ ਨਹੀਂ ਕੱਢਿਆ ਗਿਆ, ਕੁਛ ਨਹੀਂ ਕੱਢਿਆ ਗਿਆ, ਸਿਰਫ ਆਪਣਾ ਆਪ ਲੈ ਕੇ ਅਸੀਂ ਭੱਜੇ ਹਾਂ ਪਿੰਡ 'ਚੋਂ।
ਮਤਲਬ ਜਦੋਂ ਮਤਲਬ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਤੁਹਾਨੂੰ ਮਤਲਬ ਬਾਰਿਸ਼ਾਂ ਤਾਂ ਹੋਣ ਡੀਆਂ ਸੀ, ਪਹਾੜਾਂ ਤੇ ਵੀ ਹੋਣ ਡੀਆਂ, ਇੱਧਰ ਵੀ ਹੋਣ ਡੀਆਂ, ਪਹਿਲਾਂ ਅਲਰਟ ਕਰ ਦਿੱਤਾ ਗਿਆ?
ਅਲਰਟ ਕੀਤਾ ਸੀਗਾ ਵੀ ਪਾਣੀ ਆਉਣ ਦੀ ਸੰਭਾਵਨਾ ਹੈਗੀ ਆ, ਕੋਈ ਪਤਾ ਨਹੀਂ ਹੈਗਾ। ਤੇ ਧੂਸੀ ਦੇ ਉੱਤੇ ਥੋੜ੍ਹਾ ਜਿਹਾ ਬੰਨ੍ਹ ਟੁੱਟਣ ਡਿਆ ਸੀ, ਉੱਥੇ ਅਸੀਂ ਰਾਤ ਦੇ 12-1 ਵਜੇ ਤੱਕ ਮਿੱਟੀ ਪਾਉਣ ਗਏ ਸੀ ਬੰਦੇ, ਤੇ ਉੱਥੇ ਵੀ ਜਦੋਂ ਪਾਈ, ਉਹਨਾਂ ਵੇਖਿਆ ਵੀ ਨਹੀਂ ਇੱਥੇ ਗੱਲ ਬਣਨੀ, ਉਹ ਫਿਰ ਉੱਥੋਂ ਭੱਜੇ। ਤੇ BSF ਵਾਲਿਆਂ ਵੀ ਕਹਿ ਦਿੱਤਾ ਵੀ ਤੁਸੀਂ ਆਪਣੇ ਆਪਣੇ ਘਰਾਂ 'ਚ ਜਾਓ ਤੇ ਆਪਣਾ ਸਮਾਨ ਸਾਂਭੋ।
ਨਹੀਂ, ਜਿਸ ਬੰਨ੍ਹ ਦੀ ਤੁਸੀਂ ਗੱਲ ਕਰ ਰਹੇ, ਭਰਪਾਈ ਕਰਨ ਡੇ, ਬੰਨ੍ਹ ਨੂੰ ਪੂਰਨ ਡੇ, ਉਹ ਬੰਨ੍ਹ ਟੁੱਟਾ ਫਿਰ?
ਨਹੀਂ, ਦੋ ਪਿੱਛੋਂ ਵੀ ਟੁੱਟਾ ਜੀ, ਦੋ ਤਿੰਨ ਥਾਵਾਂ ਤੋਂ ਧੂਸੀ ਟੁੱਟੀ ਹੈ।
ਦੋ ਤਿੰਨ ਥਾਵਾਂ ਟੁੱਟੀ।
ਹਾਂਜੀ, ਇੱਕ ਤੇ ਪਿੰਡ ਦੇ ਸਾਹਮਣੇ ਟੁੱਟੀ ਹੈ। ਹਾਂਜੀ। ਤੇ ਇੱਕ ਥੋੜ੍ਹਾ ਜਿਹਾ ਜਿੱਥੋਂ ਆਪਾਂ ਬਾਬਾ ਕੋਰੀਡੋਰ ਸਾਹਿਬ, ਜਿੱਥੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਖਲੋ ਕੇ ਕਰਦੇ ਹਾਂ, ਉਸ ਪੁਲ ਦੇ ਥੱਲਿਓਂ।
ਕਿੰਨਾ ਲੰਮਾ ਪਾਰ ਹੋ ਸਕਦਾ? 40-50 ਫੁੱਟ ਪਾਰ ਹੋ ਸਕਦਾ?
ਨਹੀਂ ਜੀ, ਕਾਫੀ ਜ਼ਿਆਦਾ, ਇੱਕ ਤੇ 2 ਕਿੱਲਿਆਂ ਦਾ ਤੇ ਇੱਕ 100 ਫੁੱਟ ਦੇ ਲਾਗੇ ਚਾਗੇ ਹੋਣਾ।
100 ਫੁੱਟ ਦੇ ਕਿੱਲੇ।
ਹਾਂਜੀ।
ਫੇਰ ਹੁਣ ਦੁਬਾਰਾ ਤੋਂ ਇੱਕ ਵਾਰੀ ਜਿਹੜਾ ਬਾਰਿਸ਼ਾਂ ਹੋਈਆਂ ਨੇ ਤਾਂ ਫੇਰ ਪਾਣੀ ਪਿੰਡ ਦੇ ਵਿੱਚ ਕਿੰਨਾ ਕਿੰਨਾ ਆ ਗਿਆ?
ਫੇਰ ਕੱਲ੍ਹ ਦਾ ਪਾਣੀ ਜਿਹੜਾ ਇਹ ਮਤਲਬ ਕਿ 2.5-2.5, 3-3 ਫੁੱਟ ਸਾਡੇ ਘਰਾਂ ਦੇ ਵਿੱਚ।
ਮਤਲਬ ਪਿੰਡ ਦੇ ਵਿੱਚ ਆ ਗਿਆ?
ਹਾਂਜੀ, ਆ ਗਿਆ।
ਮਤਲਬ ਇਹ ਪਿੰਡ ਜਿਹੜਾ ਤੁਹਾਡਾ ਬਿਲਕੁਲ ਧੂਸੀ ਦੇ ਕਲੋਜ਼ ਹੈ, ਇਸ ਪਿੰਡ ਵਿੱਚ ਸਭ ਤੋਂ ਪਹਿਲਾਂ ਪਾਣੀ ਆਉਂਦਾ?
ਸਭ ਤੋਂ ਪਾਣੀ ਇਸ ਪਿੰਡ ਵਿੱਚ ਪਹਿਲਾਂ ਆਉਂਦਾ ਜੀ, ਕਿਉਂਕਿ ਸਾਰਾ ਬੰਨ੍ਹ ਟੁੱਟਾ ਵਾ, ਜਦੋਂ ਵੀ ਪਾਣੀ ਉਧਰੋਂ ਦਰਿਆ ਤੋਂ ਪਿੱਛੋਂ ਛੱਡਿਆ ਜਾਂਦਾ, ਉਹ ਸਿੱਧਾ ਹੀ ਫੇਰ ਇੱਥੇ ਆਉਂਦਾ।
ਕੀ ਲੱਗਦਾ ਕਿ ਜਿਹੜੇ ਘਰ ਦੇ ਜਿਹੜੇ ਬਿਸਤਰੇ ਜਾਂ ਕੋਈ ਵਸਤੂਆਂ ਵਿੱਚ ਬਚਣਗੇ ਕਿ ਜਾਂ ਸਾਰੇ ਖਰਾਬ ਹੋ ਗਏ?
ਕੁਛ ਨਹੀਂ ਜੀ ਬਚਿਆ, ਨਾ ਤੇ ਕੋਈ ਚੀਜ਼ ਰਹਿ ਗਈ ਆ, ਨਾ ਕੋਈ ਮੰਜੇ, ਸਾਰਾ ਕੁਛ ਵੇਖ ਸਕਦੇ ਹੋ, ਸਾਰਾ ਕੁਛ ਤਹਿਸ ਨਹਿਸ ਹੋ ਗਿਆ।
ਕਿ ਜਿਹੜੇ ਕੱਚੇ ਕਮਰੇ ਨੇ, ਚੋ ਕੇ ਇੰਨਾ ਗਏ ਨੇ, ਮਿੱਟੀ ਵੀ ਇੰਨੀ ਲੱਥ ਗਈ, ਕੀ ਲੱਗਦਾ ਕਿ ਇਹ ਧੁੱਪਾਂ ਲੱਗਣ ਨਾਲ ਸੈੱਟ ਹੋਣਗੇ ਜਾਂ ਖਰਾਬ ਹੋਣਗੇ?
ਧੁੱਪਾਂ ਦੇ ਲੱਗਣ ਦੇ ਨਾਲ ਸਗੋਂ ਪਾਟਣਗੇ ਜੀ, ਇਹ ਸਾਰੀਆਂ ਕੰਧਾਂ ਬਹਿ ਗਈਆਂ ਨੇ, ਛੱਤਾਂ ਡਿੱਗਣ ਡਈਆਂ ਨੇ ਤੇ ਕੋਈ ਹਾਲਤ ਨਹੀਂ ਮਤਲਬ
ਕੀ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਪਹੁੰਚ ਕੀਤੀ ਜਾਂ ਪਿੰਡ ਦਾ ਸਰਵੇ ਕੀਤਾ ਗਿਆ ਕੋਈ?
ਕੋਈ ਅਜੇ ਤੱਕ ਕੋਈ ਸਰਕਾਰੀ ਮੁਲਾਜ਼ਮ ਜਿਹੜਾ ਕੋਈ ਨਹੀਂ ਆਇਆ ਇਸ ਨਗਰ ਦੇ ਵਿੱਚ ਆਇਆ ਜੀ।
ਮਤਲਬ ਜਦੋਂ ਕਿੰਨੇ ਦਿਨ ਰਿਹਾ ਫਿਰ ਪਾਣੀ ਜਿਹੜਾ ਪਹਿਲਾਂ ਜਿਹੜਾ ਹੜ੍ਹ, ਕਿੰਨੇ ਦਿਨ ਪਾਣੀ ਇੱਥੇ ਰਿਹਾ?
ਪਾਣੀ 10 ਦਿਨ ਪਾਣੀ ਹੋ ਗਿਆ, 11ਵਾਂ ਦਿਨ ਆ ਹੜ੍ਹ ਆਏ ਨੂੰ। ਤੇ ਪਰਸੋਂ ਅਸੀਂ ਮਤਲਬ ਕੱਲ੍ਹ ਅਜੇ ਵਿਹੜੇ ਵੂਹੜਿਆਂ ਚੋਂ ਪਾਣੀ ਕੱਢ ਕੇ ਗਾਰ ਗੂਰ ਕੱਢੀ ਆ ਤੇ ਰਾਤੀਂ ਫੇਰ ਇੰਨਾ ਪਾਣੀ ਹੋ ਚੁੱਕਾ।
ਫਿਰ ਓਨੇ ਦਿਨ ਕਿੱਥੇ ਮਤਲਬ ਪਿੰਡੋਂ ਬਾਹਰ ਚਲ ਗਏ ਜਾਂ ਕਿਵੇਂ ਰਹੇ ਸਰ?
ਹਾਂਜੀ, ਬੱਚੇ ਬੁੱਚੇ ਦੀ ਕੁਛ ਕੋਰੀਡੋਰ ਤੇ ਸ਼ਹਿਰ ਘੱਲੇ ਸੀ ਤੇ ਆਪ ਅਸੀਂ ਕੋਠਿਆਂ ਕਾਠਿਆਂ ਤੇ ਰਹਿੰਦੇ ਰਹੇ।
ਕੋਠੇ ਤੇ ਬਾਰਿਸ਼ ਹੁੰਦੀ ਰਹੀ ਕਿ ਕਿਵੇਂ ਦਾ?
ਤਰਪਾਲਾਂ ਤਰਪੂਲਾਂ ਤਾਣ ਕੇ, ਤੱਪੜ ਤੁੱਪੜ ਤਾਣ ਕੇ ਗੁਜ਼ਾਰਾ ਕੀਤਾ।
ਬੜੀ ਤੇਜ਼ ਵੀ ਕਿਸੇ ਵੇਲੇ ਬਾਰਿਸ਼ ਹੋਈ ਹੈ ਤੇ ਕਿਵੇਂ ਮਤਲਬ ਉਦੋਂ ਫਿਰ ਕਿੱਦਾਂ ਮਾਹੌਲ ਸੀ?
ਇਸ ਤਰ੍ਹਾਂ ਹੀ ਮੰਜੇ ਮੁੰਜੇ ਖੜੇ ਕਰਕੇ ਉੱਤੇ ਤਰਪਾਲਾਂ ਤਰਪੂਲਾਂ ਪਾ ਕੇ ਹੀ ਗੁਜ਼ਾਰਾ ਕੀਤਾ।
ਹਾਂਜੀ।
ਮਤਲਬ ਬਾਰਡਰ ਦੇ ਲਾਗੇ ਤੇ ਜਿਹੜੇ ਲੋਕ ਨੇ ਦਲੇਰ ਆ, ਮਤਲਬ ਹੋਰ ਹੁੰਦੇ ਪ੍ਰਭਾਵਿਤ ਹੁੰਦੇ ਤੇ ਉਹਨਾਂ ਮਤਲਬ ਪਿੰਡ ਛੱਡ ਕੇ ਜਾਂ ਘਰ ਛੱਡ ਕੇ ਬਾਹਰ ਉੱਚੇ ਇਲਾਕਿਆਂ 'ਚ ਚੱਲ ਜਾਣਾ ਹੈ। ਇਹ ਮਤਲਬ ਜਿਹੜੇ ਬਾਰਡਰ ਵਾਲੇ ਇਲਾਕੇ ਦੇ ਲੋਕ ਦਲੇਰ ਨੇ, ਇਹਨਾਂ ਮਤਲਬ ਘਰ ਨਹੀਂ ਛੱਡਿਆ ਗਿਆ।
ਘਰ ਕੇ ਬੰਦਿਆਂ ਨੂੰ ਮਤਲਬ ਕਿ ਰਹਿਣਾ ਪਿਆ, ਬੱਚੇ ਬੁੱਚੇ ਹੀ ਮਤਲਬ ਜਿਹੜੇ ਕੱਢ ਦਿੱਤੇ।
ਬੱਚੇ ਘਰ ਤੇ।
ਹਾਂਜੀ, ਬੱਚੇ ਬੁੱਚਿਆਂ ਨੂੰ ਜਿਹੜੇ ਉੱਚੇ ਥਾਵਾਂ ਤੇ ਘੱਲਦਾ ਸੀ ਤੇ ਜਿਹੜਾ ਘਰ ਦਾ ਜਿਹੜੇ ਇੱਕ ਇੱਕ ਮੈਂਬਰ, ਦੋ ਦੋ ਮੈਂਬਰ, ਉਹ ਆਪਾਂ ਰਹੇ ਹਾਂ।
ਮਾਲ ਪਸ਼ੂ ਜਿਹੜੇ ਡੰਗਰ ਵੀ ਉਹ ਪਿੰਡ 'ਚ ਫਿਰ ਉਹ ਵੀ ਇੱਕ ਜਾਂ ਪਿੱਛੇ ਘਲਾਤੇ ਬਾਹਰ?
ਹਾਂਜੀ, ਬਾਹਰ ਘੱਲ ਦਿੱਤੇ ਸੀ। ਪਾਣੀ ਜਦੋਂ ਆਇਆ ਰੱਸੇ ਰੁੱਸੇ ਵੱਢ ਕੇ ਤੇ ਭਜਾ ਦਿੱਤੇ ਸੀ। ਹਾਂਜੀ।
ਹੁਣ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ NRI ਵੀਰ ਨੇ, ਜਿੱਦਾਂ ਹੁਣ ਕਮਰੇ ਜਿਹੜੇ ਮਤਲਬ ਬਿਲਕੁਲ ਨਾਜ਼ੁਕ ਹੋ ਗਏ ਨੇ, ਜਿਹੜੇ ਡਿੱਗਣ ਵਾਲੇ ਨੇ, ਪਾਣੀ ਦੀ ਮਾਰ ਕਾਫੀ ਦਿਨ ਰਿਹਾ, ਹੁਣ ਫੇਰ ਪਾਣੀ ਆ ਗਿਆ ਵਾ, ਤੇ ਕੀ ਜਿਹੜੀ ਉਹਨਾਂ ਤੋਂ ਕੀ ਮੰਗ ਲੈਂਦੇ?
ਮੰਗ ਤੇ ਇਹੀ ਲਾਉਂਦੇ ਆ ਵੀ ਚਲੋ ਰਲ ਮਿਲ ਕੇ ਸਾਡੇ ਕਮਰੇ ਕੁਮਰੇ, ਹੁਣ ਪਾਣੀ ਲੱਥਦਾ ਤੇ ਸਾਨੂੰ ਸਹੂਲਤ ਦਿੱਤੀ ਜਾਏ, ਅਸੀਂ ਆਪਣੇ ਕਮਰੇ ਕੁਮਰੇ ਜਿਹੜੇ ਨੇ ਉੱਚੇ ਕਰਕੇ ਥੋੜ੍ਹੇ ਜਿਹੇ ਪਾ ਸਕੀਏ।
ਮਤਲਬ ਹੜ੍ਹ ਆਉਣ ਤੋਂ ਪਹਿਲਾਂ ਜਿਹੜੀ ਤੁਹਾਡੀ ਮਤਲਬ ਮਨ ਦੀ ਸੋਚ ਇਹ ਚੱਲ ਰਹੀ ਹੋਈ ਵੀ ਇਹਨਾਂ ਘਰ ਦਾ ਕੋਈ ਥੋੜ੍ਹਾ ਰਹਿਣ ਬਸੇਰਾ ਜਿਹੜਾ ਠੀਕ ਕੀਤਾ ਜਾਵੇ, ਲੈਂਟਰ ਕੀਤਾ ਜਾਵੇ, ਉਹ ਸੁਪਨੇ ਤੇ ਕੀ ਲੱਗਦਾ ਪਾਣੀ ਭਰ ਗਿਆ?
ਹਾਂਜੀ, ਉਹਨਾਂ ਸਾਰੇ ਸੁਖਣਿਆਂ ਤੇ ਪਾਣੀ ਫਿਰ ਗਿਆ ਏ। ਸੋਚਿਆ ਸੀ ਵੀ ਚਲੋ ਐਤਕਾਂ ਕੋਈ ਗੋਭੀ ਗਾਭੀ ਦਾ ਸੀਜ਼ਨ ਲਾਵਾਂਗੇ, ਕੋਈ ਕਰਾਂਗੇ ਕੰਮ ਤੇ ਆਪਣੇ ਕਮਰੇ ਕੁਮਰੇ ਵੱਲ ਖਿਆਲ ਕਰਾਂਗੇ।
ਤੁਹਾਡਾ ਇਲਾਕਾ ਜਿਹੜਾ ਡੇਰਾ ਬਾਬਾ ਨਾਨਕ ਖਾਸਾ ਵਾਲੀ, ਇਹ ਗੋਭੀ ਦਾ ਇਲਾਕਾ ਜਿਹੜਾ ਪ੍ਰਭਾਵਿਤ ਹੈ, ਇੱਥੋਂ ਸਾਰੀ ਜਿਹੜੀ ਇਲਾਕੇ ਨੂੰ ਦੂਰ ਤੱਕ ਮਾਰ ਹੁੰਦੀ ਗੋਭੀ, ਇਸ ਵਕਤ ਗੋਭੀ ਦੀ ਫਸਲਾਂ ਵੀ ਜਿਹੜੀਆਂ ਮਾਰੀ ਗਈਆਂ।
ਸਾਰੀ ਗੋਭੀ ਵੀ ਖਰਾਬ ਹੋ ਗਈ ਹੈ, ਸਾਰੀਆਂ ਜ਼ਿਮੀਂਦਾਰਾਂ ਦਾ ਵੀ ਬਹੁਤ ਨੁਕਸਾਨ ਹੋਇਆ, ਝੋਨੇ ਗਲਣ ਡੇ ਨੇ, ਗੋਭੀ ਵਾਲੀਆਂ ਤਾਂ ਸਾਰੀ ਕੁਛ ਰਿਹਾ ਹੀ ਨਹੀਂ ਜੇ। 5-5 ਫੁੱਟ ਮਤਲਬ ਕਿ ਰੇਤ ਚੜ੍ਹ ਗਈ ਹੈ, ਪੈਲੀ ਰਿੱਬ ਚੜ੍ਹ ਗਈ ਆ ਤੇ ਬਹੁਤ ਮਾੜਾ ਹਾਲ ਹੈ ਜ਼ਿਮੀਂਦਾਰਾਂ ਦਾ ਵੀ। ਸਾਡਾ ਤੇ ਜਿਹੜਾ ਹੋਇਆ ਹੈ, ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਮਤਲਬ ਗੋਭੀ ਵਾਲਾ ਫਸਲ ਵਾਲਾ ਤਾਂ ਉਹ ਤਾਂ ਨਾਮੋ ਨਿਸ਼ਾਨ ਖਤਮ ਹੋ ਗਿਆ।
ਖਤਮ।
ਮਤਲਬ ਗਾਂਹ ਜਿਹੜੀ ਹੁਣ ਝੋਨੇ ਦਾ ਵੀ ਚਲੋ ਹੋ ਸਕਦਾ ਖਤਮ ਹੀ ਹੋ ਗਿਆ। ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੈਲੀਆਂ ਦੀ ਜਿਹੜੀ ਮੁਰੰਮਤ ਕਰਕੇ ਜਾਂ ਸੈਟਮੈਂਟ ਕਰਕੇ ਕਣਕ ਲੱਗ ਸਕਦੀ ਹੈ?
ਕਣਕ ਜੀ ਇਹ ਤੇ ਪਿੱਛੋਂ ਧੂਸੀ ਦਾ ਬੰਨ੍ਹ ਬੰਨ੍ਹਿਆ ਤੇ ਫਿਰ ਵੀ 2-3 ਮਹੀਨੇ ਮਸਾਂ ਕਣਕ ਮੇਰੇ ਹਿਸਾਬ ਨਾਲ ਨਹੀਂ ਬੀਜੀ ਜਾਣੀ, ਜੇ ਪਾਣੀ ਲੱਥਣ ਦੀ ਕੋਈ ਸੰਭਾਵਨਾ ਨਹੀਂ।
ਕਿੰਨੀ ਕਿੰਨੀ ਜਿਹੜੀ ਰਿੱਬ ਹੈ ਜਾਂ ਰੇਤ ਜਿਹੜੀ ਉਹ ਪੈਲੀਆਂ ਦੇ ਵਿੱਚ ਆ ਗਈ?
2.5-2.5, 3-3 ਫੁੱਟ ਤੇ ਗਾਂਹ ਦੀਆਂ ਜਿਹੜੇ ਮਤਲਬ ਕਿ ਜਿੱਥੋਂ ਧੂਸੀ ਟੁੱਟੀ ਆ, ਉੱਥੇ ਘੱਟ ਤੋਂ ਘੱਟ 5-5 ਫੁੱਟ ਜਿਹੜੀ ਰੇਤ ਪੈ ਚੁੱਕੀ ਆ, ਗਾਰਾ ਪੈ ਚੁੱਕਾ ਵਾ, ਰਿੱਬ ਚੜ੍ਹ ਗਈ ਹੈ ਜੀ।
ਮਤਲਬ ਇੱਕ ਦੋ ਸੀਜ਼ਨ ਜਿਹੜਾ ਇਹ ਲੱਗ ਸਕਦੇ ਉਹਨਾਂ ਪੈਲੀਆਂ ਨੂੰ ਜਿਹੜਾ ਮਤਲਬ ਲਿਆਉਣ ਦੇ ਵਿੱਚ?
ਹਾਂਜੀ, ਪੈਲੀ ਦੀ ਸਵਾਰੀ ਕਰਨ 'ਚ ਹੀ ਇੱਕ ਸੀਜ਼ਨ ਲੰਘ ਸਕਦਾ ਜੀ, ਦੋ ਸੀਜ਼ਨ ਲੰਘ ਸਕਦੇ। ਹਾਂਜੀ, 2 ਸਾਲ ਜਿਹੜੇ ਮਤਲਬ ਕਿ ਫਸਲ ਜਿਹੜੀ ਨਹੀਂ ਮਤਲਬ ਕਿ ਹੋ ਸਕਦੀ ਚੰਗੀ।
ਮਤਲਬ ਹੁਣ ਜਿਹੜੀ ਇਹ ਗਾਂਹ ਜਿਹੜੀ ਮਤਲਬ ਪਾਣੀ ਜਦੋਂ ਲੈਵਲ ਡਾਊਨ ਜਾਂਦਾ ਜਾਂ ਦਿਨ ਪੱਧਰੇ ਹੁੰਦੇ ਨੇ, ਕਿਹੜੀ ਚੀਜ਼ਾਂ ਦੀ ਜਿਹੜੀ ਜ਼ਿਆਦਾ ਲੋੜ ਜਿਹੜੀ ਇਲਾਕੇ ਨੂੰ ਪੈਂਦੀ?
ਇਲਾਕੇ ਨੂੰ ਚੀਜ਼ ਦੀ ਲੋੜ ਤੇ ਜੀ ਹਰੇਕ ਚੀਜ਼ ਦੇ, ਜ਼ਿਆਦਾਤਰ ਤੇ ਫਰਨੀਚਰ, ਕੱਪੜੇ ਕੁੱਪੜਿਆਂ ਦੀ ਜਿਹੜੀ ਮਤਲਬ ਕਿ ਇਹ ਤੇ ਬਿਲਕੁਲ ਹੀ ਬਰਬਾਦ ਹੋ ਚੁੱਕੇ ਨੇ।
ਹੁਣ ਜਿੱਦਾਂ NRI ਵੀਰ ਨੇ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ, ਇਹ ਆਮ ਲੋਕਾਂ ਤੱਕ ਪਹੁੰਚ ਕਰਨ ਤੇ ਕਿਸ ਚੀਜ਼ ਦੀ ਜਿਹੜੀ ਇਹਨਾਂ ਨੂੰ ਪਹੁੰਚ ਹੋਣੀ ਚਾਹੀਦੀ?
ਡਿਮਾਂਡ ਤੇ ਇਹੋ ਹੀ ਹੈ ਜੀ, ਅਸੀਂ ਤੇ ਕਹਿੰਦੇ ਆ ਵੀ ਜਦੋਂ ਜਿਹੜੇ NRI ਵੀਰ ਆਉਂਦੇ ਨੇ, ਚਲੋ ਲੰਗਰ ਪਾਣੀ ਦਾ ਤੇ ਚੱਲਦਾ ਹੀ ਜਾਂਦਾ ਵਾ, ਤੇ ਅਸੀਂ ਤੇ ਕਹਿੰਦੇ ਆ ਵੀ ਸਾਡੇ ਘਰਾਂ ਬਾਰੇ ਸੋਚਿਆ ਜਾਏ, ਸਾਡੇ ਸਮਾਨ ਜਿਹੜੇ ਗਰਕ ਹੋਏ ਨੇ ਉਹਨਾਂ ਬਾਰੇ ਕੁਛ ਸੋਚਿਆ ਜਾਏ।
ਕਿਹੜਾ ਪਿੰਡ ਹੈ ਤੇ ਕਿਹੜਾ ਜ਼ਿਲ੍ਹਾ, ਜੇ ਕਿਸੇ ਨੇ ਮਤਲਬ ਮਦਦ ਕਰਨੀ ਹੈ ਤੇ ਪ੍ਰੋਪਰ ਜਿਹੜਾ ਦੱਸ ਦਿਓ।
ਪਿੰਡ ਪੱਖੋਕੇ ਟਾਹਲੀ ਸਾਹਿਬ ਜੇ, ਡਿਸਟ੍ਰਿਕਟ ਗੁਰਦਾਸਪੁਰ ਜੇ, ਡੇਰਾ ਬਾਬਾ ਨਾਨਕ ਹਲਕਾ ਜੇ। ਤੇ ਇਹ ਜਿਹੜੀ ਆ ਸਾਡਾ ਨਗਰ ਇਧਰੋਂ ਕਨੌਲੀਆਂ ਵੱਲ ਦਾ ਜੀ, ਪੱਖੋਕੇ ਟਾਹਲੀ ਸਾਹਿਬ ਕਨੌਲੀਆਂ ਜੀ।
ਇਹ ਜਿਹੜਾ ਦੁਬਾਰਾ ਹੁਣ ਪਾਣੀ ਆਇਆ ਵਾ, ਕਿੰਨਾ, 2-2, 3-3 ਫੁੱਟ ਦੱਸਣ ਡਏ, ਕਿੰਨਾ?
ਹਾਂਜੀ, 2.5-2.5 ਫੁੱਟ ਰਾਤੀ ਸਾਡੇ ਦੇ ਵਿਹੜਿਆਂ ਦੇ ਵਿੱਚ ਪਾਣੀ ਹੋ ਚੁੱਕਾ।
ਫਿਰ ਅਨਾਉਂਸਮੈਂਟ ਕੀਤੀ ਗਈ ਪ੍ਰਸ਼ਾਸਨ ਵੱਲੋਂ?
ਹਾਂਜੀ, ਰਾਤੀ ਅਨਾਉਂਸਮੈਂਟ ਸਾਡੇ ਪਿੰਡ ਵਾਲਿਆਂ ਚਰਚ ਵਾਲਿਆਂ ਕੀਤੀ ਸੀ ਵੀ ਪਾਣੀ ਵਧਣ ਦਾ ਹੋਰ ਵੀ ਖਤਰਾ ਹੈਗਾ ਤੇ ਜਿਹੜੇ ਕਨੌਲੀਆਂ 'ਚ ਲੋਕ ਨੇ ਉਹ ਆਪਣਾ ਆਪਣਾ ਇੰਤਜ਼ਾਮ ਕਰ ਲਓ, ਆਪਣੇ ਬਾਹਰ ਆ ਜਾਣ, ਘਰਾਂ ਦੇ ਵਿੱਚ ਕੋਈ ਨਾ ਰਹੇ।
ਸੋ ਇਹ ਸਨ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੱਖੋਕੇ ਟਾਹਲੀ ਸਾਹਿਬ। ਸੋ ਇੱਥੇ ਇੱਕ ਵਾਰੀ ਬਾਰਿਸ਼ਾਂ ਪਹਾੜਾਂ ਤੇ ਵੀ ਹੁੰਦੀਆਂ ਜਿਹੜੀਆਂ ਹੋਈਆਂ ਨੇ ਕਾਫੀ, ਉਹਨਾਂ ਕਰਕੇ ਥੋੜ੍ਹਾ ਬਹੁਤਾ ਜਿਹੜਾ ਇਸ ਪਿੰਡ ਦੇ ਵਿੱਚ ਪਾਣੀ ਜਿਹੜਾ ਪਹੁੰਚਿਆ। ਸੋ ਇੰਨਾ ਪਾਣੀ ਵੀ ਨਹੀਂ ਹੈਗਾ ਖਾਸ, ਸੋ 2, 1.5, 2 ਫੁੱਟ ਪਾਣੀ ਹੈ। ਬਾਕੀ ਕੁਝ ਜਿਹੜੇ ਨੀਵੇਂ ਇਲਾਕੇ ਨੇ ਉਹਨਾਂ ਦੇ ਵਿੱਚ ਹੀ ਪਾਣੀ ਹੈ, ਬਾਕੀ ਜਿਹੜੇ ਉੱਚੇ ਇਲਾਕੇ ਨੇ ਉਹਨਾਂ ਦੇ ਵਿੱਚ ਨਹੀਂ ਪਹੁੰਚਿਆ। ਸੋ ਇਹਨਾਂ ਪਿੰਡ ਵਾਲਿਆਂ ਦੀ ਜਿਹੜੀ ਮੇਨ ਜਿਹੜੀ ਆ ਮਦਦ ਦੀ ਗੁਹਾਰ ਇਹ ਆ ਕਿ ਜਿਹੜੇ ਕਮਰੇ ਜਿਹੜੇ ਹੜ੍ਹ ਦੀ ਪ੍ਰਭਾਵ ਦੀ ਮਾਰ ਦੇ ਵਿੱਚ ਆ ਚੁੱਕੇ ਨੇ, ਉਹਨਾਂ ਨੂੰ NRI ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਕੁਝ ਮਦਦ ਕਰਨ ਤਾਂ ਜੋ ਫਿਰ ਉਹ ਮੁੜ ਵਸੇਬਾ ਕਰ ਸਕਣ, ਕਿਉਂਕਿ ਇਸ ਇਲਾਕੇ ਦੇ ਵਿੱਚ ਗੋਭੀ ਦੀ ਫਸਲ ਜਿਹੜੀ ਜ਼ਿਆਦਾ ਹੁੰਦੀ ਸੀ, ਸੋ ਲੋਕਾਂ ਨੂੰ ਜਿਹੜਾ ਰੋਜ਼ਗਾਰ ਇੱਧਰ ਮਿਲਦਾ ਸੀ, ਸੋ ਉਹ ਵੀ ਜਿਹੜੀ ਆ ਕਿਸਾਨਾਂ ਦੀ ਜਿਹੜੀ ਫਸਲ ਆ ਪੂਰੀ ਤਰ੍ਹਾਂ ਮਾਰੀ ਗਈ ਆ। ਸੋ ਅਜੇ ਕੁਝ ਟਾਈਮ ਤੱਕ ਜਿਹੜੀ ਆ ਉਹਨਾਂ ਦੀ ਲੇਬਰ ਦੀ ਦਿਹਾੜੀ ਆ ਉਹ ਵੀ ਕਰਨੀ ਜਿਹੜੀ ਆ ਔਖੀ ਆ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੱਖੋਕੇ ਟਾਹਲੀ ਸਾਹਿਬ। ਹੜ੍ਹ ਦੀ ਮਾਰ ਦੇ ਵਿੱਚ ਇਹ ਜਿਹੜਾ ਪੱਖੋਕੇ ਟਾਹਲੀ ਸਾਹਿਬ ਪਿੰਡ ਆ, ਇਹ ਜ਼ਿਆਦਾ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਆ। ਸੋ ਇਸ ਪਿੰਡ ਦੇ ਵਿੱਚ 14-15 ਫੁੱਟ ਜਿਹੜਾ ਪਾਣੀ ਰਿਹਾ ਸੀ ਇਸ ਪਿੰਡ ਦੇ ਵਿੱਚ ਮੌਜੂਦ। ਤੁਸੀਂ ਵੀਡੀਓ ਦੇ ਵਿੱਚ ਕਾਫੀ ਇਸ ਪਿੰਡ ਦੀ ਜਿਹੜੀ ਆ ਕੰਡੀਸ਼ਨ ਦੇਖੀ ਹੋਊਗੀ। ਸਾਡੇ ਪਿੰਡ ਦੇ ਕੁਝ ਲੋਕ ਨੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਬਾਬਾ ਜੀ?
ਇਹ ਪਿੰਡ ਪੱਖੋਕੇ ਟਾਹਲੀ ਸਾਹਿਬ, ਡੇਰਾ ਬਾਬਾ ਨਾਨਕ।
ਜਦੋਂ ਆਇਆ ਸੀ ਹੜ੍ਹ, ਮਤਲਬ ਟੁੱਟਾ ਸੀ, ਕਿੰਨੇ ਵਜੇ ਟੁੱਟਾ ਸੀ ਇੱਥੇ?
1:30 ਵਜੇ ਤੋਂ 1:45 ਵਜੇ ਧੂਸੀ ਟੁੱਟੀ ਸੀ ਜੇ, ਤੇ ਜਾਣੀ ਕਿ 2, 2:15 ਵਜੇ ਦੇ ਵਿੱਚ ਪਾਣੀ ਜਿਹੜਾ ਪੂਰਾ 10-10, 12-12 ਫੁੱਟ ਚੜ੍ਹ ਚੁੱਕਾ ਸੀ।
ਮਤਲਬ ਪਹਿਲੇ ਦਿਨ ਹੀ ਇੰਨਾ ਪਾਣੀ ਚੜ੍ਹ ਗਿਆ?
ਹਾਂਜੀ, ਪਹਿਲੇ ਦਿਨ ਹੀ ਪਾਣੀ ਇੰਨਾ ਚੜ੍ਹ ਗਿਆ। ਹਾਂਜੀ, ਯਕਦਮ 5-7 ਮਿੰਟਾਂ 'ਚ ਹੀ ਪਾਣੀ, ਕੋਈ ਸਮਾਨ ਨਹੀਂ ਕੱਢਿਆ ਗਿਆ, ਕੁਛ ਨਹੀਂ ਕੱਢਿਆ ਗਿਆ, ਸਿਰਫ ਆਪਣਾ ਆਪ ਲੈ ਕੇ ਅਸੀਂ ਭੱਜੇ ਆ ਪਿੰਡ 'ਚੋਂ।
ਮਤਲਬ ਜਦੋਂ ਮਤਲਬ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਤੁਹਾਨੂੰ ਮਤਲਬ ਬਾਰਿਸ਼ਾਂ ਤਾਂ ਹੋਣ ਡੀਆਂ ਸੀ, ਪਹਾੜਾਂ ਤੇ ਵੀ ਹੋਣ ਡੀਆਂ, ਇੱਧਰ ਵੀ ਹੋਣ ਡੀਆਂ, ਪਹਿਲਾਂ ਅਲਰਟ ਕਰ ਦਿੱਤਾ ਗਿਆ?
ਅਲਰਟ ਕੀਤਾ ਸੀਗਾ ਵੀ ਪਾਣੀ ਆਉਣ ਦੀ ਸੰਭਾਵਨਾ ਹੈਗੀ ਆ, ਕੋਈ ਪਤਾ ਨਹੀਂ ਹੈਗਾ। ਤੇ ਧੂਸੀ ਦੇ ਉੱਤੇ ਥੋੜ੍ਹਾ ਜਿਹਾ ਬੰਨ੍ਹ ਟੁੱਟਣ ਡਿਆ ਸੀ, ਉੱਥੇ ਅਸੀਂ ਰਾਤ ਦੇ 12-1 ਵਜੇ ਤੱਕ ਮਿੱਟੀ ਪਾਉਣ ਗਏ ਸੀ ਬੰਦੇ, ਤੇ ਉੱਥੇ ਜਦੋਂ ਪਾਈ ਉਹਨਾਂ ਵੇਖਿਆ ਵੀ ਨਹੀਂ ਇੱਥੇ ਗੱਲ ਬਣਨੀ, ਉਹ ਫਿਰ ਉੱਥੋਂ ਭੱਜੇ। ਤੇ BSF ਵਾਲਿਆਂ ਵੀ ਕਹਿ ਦਿੱਤਾ ਵੀ ਤੁਸੀਂ ਆਪਣੇ ਆਪਣੇ ਘਰਾਂ 'ਚ ਜਾਓ ਤੇ ਆਪਣਾ ਸਮਾਨ ਸਾਂਭੋ।
ਨਹੀਂ, ਜਿਸ ਬੰਨ੍ਹ ਦੀ ਤੁਸੀਂ ਗੱਲ ਕਰ ਰਹੇ, ਭਰਪਾਈ ਕਰਨ ਡੇ, ਬੰਨ੍ਹ ਨੂੰ ਪੂਰਨ ਡੇ, ਉਹ ਬੰਨ੍ਹ ਟੁੱਟਾ ਫਿਰ?
ਨਹੀਂ, ਦੋ ਪਿੱਛੋਂ ਵੀ ਟੁੱਟਾ ਜੀ, ਦੋ ਤਿੰਨ ਥਾਵਾਂ ਤੋਂ ਧੂਸੀ ਟੁੱਟੀ ਹੈ।
ਦੋ ਤਿੰਨ ਥਾਵਾਂ ਤੋਂ।
ਹਾਂਜੀ, ਇੱਕ ਤੇ ਪਿੰਡ ਦੇ ਸਾਹਮਣੇ ਟੁੱਟੀ ਹੈ। ਹਾਂਜੀ। ਤੇ ਇੱਕ ਥੋੜ੍ਹਾ ਜਿਹਾ ਜਿੱਥੋਂ ਆਪਾਂ ਬਾਬਾ ਕੋਰੀਡੋਰ ਸਾਹਿਬ, ਜਿੱਥੇ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਖਲੋ ਕੇ ਕਰਦੇ ਹਾਂ, ਉਸ ਪੁਲ ਦੇ ਥੱਲਿਓਂ।
ਕਿੰਨਾ ਲੰਮਾ ਪਾਰ ਹੋ ਸਕਦਾ? 40-50 ਫੁੱਟ ਪਾਰ ਹੋ ਸਕਦਾ?
ਨਹੀਂ, ਕਾਫੀ ਜ਼ਿਆਦਾ, ਇੱਕ ਤੇ 2 ਕਿੱਲਿਆਂ ਦਾ ਤੇ ਇੱਕ 100 ਫੁੱਟ ਦੇ ਲਾਗੇ ਚਾਗੇ ਹੋਣਾ।
100 ਫੁੱਟ ਦੇ ਕਿੱਲੇ।
ਹਾਂਜੀ।
ਫੇਰ ਹੁਣ ਦੁਬਾਰਾ ਤੋਂ ਇੱਕ ਵਾਰੀ ਜਿਹੜਾ ਬਾਰਿਸ਼ਾਂ ਹੋਈਆਂ ਨੇ ਤਾਂ ਫੇਰ ਪਾਣੀ ਪਿੰਡ ਦੇ ਵਿੱਚ ਕਿੰਨਾ ਕਿੰਨਾ ਆ ਗਿਆ?
ਫੇਰ ਕੱਲ੍ਹ ਦਾ ਪਾਣੀ ਜਿਹੜਾ ਇਹ ਮਤਲਬ ਕਿ 2.5-2.5, 3-3 ਫੁੱਟ ਸਾਡੇ ਘਰਾਂ ਦੇ ਵਿੱਚ।
ਮਤਲਬ ਪਿੰਡ ਦੇ ਵਿੱਚ ਆ ਗਿਆ?
ਹਾਂਜੀ, ਆ ਗਿਆ।
ਮਤਲਬ ਇਹ ਪਿੰਡ ਜਿਹੜਾ ਤੁਹਾਡਾ ਬਿਲਕੁਲ ਧੂਸੀ ਦੇ ਕਲੋਜ਼ ਹੈ, ਇਸ ਪਿੰਡ ਵਿੱਚ ਸਭ ਤੋਂ ਪਹਿਲਾਂ ਪਾਣੀ ਆਉਂਦਾ?
ਸਭ ਤੋਂ ਪਾਣੀ ਇਸ ਪਿੰਡ ਵਿੱਚ ਪਹਿਲਾਂ ਆਉਂਦਾ ਜੀ, ਕਿਉਂਕਿ ਸਾਰਾ ਬੰਨ੍ਹ ਟੁੱਟਾ ਵਾ, ਜਦੋਂ ਵੀ ਪਾਣੀ ਉਧਰੋਂ ਦਰਿਆ ਤੋਂ ਪਿੱਛੋਂ ਛੱਡਿਆ ਜਾਂਦਾ, ਉਹ ਸਿੱਧਾ ਹੀ ਫੇਰ ਇੱਥੇ ਆਉਂਦਾ।
ਕੀ ਲੱਗਦਾ ਕਿ ਜਿਹੜੇ ਘਰ ਦੇ ਜਿਹੜੇ ਬਿਸਤਰੇ ਜਾਂ ਕੋਈ ਵਸਤੂਆਂ ਵਿੱਚ ਬਚਣਗੇ ਕਿ ਜਾਂ ਸਾਰੇ ਖਰਾਬ ਹੋ ਗਏ?
ਕੁਛ ਨਹੀਂ ਜੀ ਬਚਿਆ, ਨਾ ਤੇ ਕੋਈ ਚੀਜ਼ ਰਹਿ ਗਈ ਆ, ਨਾ।